ਤੁਹਾਡਾ ਨਾਮ ਤੇ ਪਿੰਡ?
ਮੇਰਾ ਨਾਮ ਸਤਨਾਮ ਸਿੰਘ, ਪਿੰਡ ਨੌਸ਼ਹਿਰਾ ਪੰਨੂੰਆਂ।
ਜਿਹੜਾ ਇਹ ਵਾਕਿਆ ਹੋਇਆ ਗੋਲੀਆਂ ਚੱਲਣ ਦੀਆਂ, ਇਹ ਕਿਹਨਾਂ ਤੇ ਚਲਾਈਆਂ ਗਈਆਂ ਤੇ ਕੀ ਗੱਲਬਾਤ?
ਇਹ ਪਤਾ ਨਹੀਂ, ਅਣਪਛਾਤੇ ਬੰਦੇ ਆਏ ਆ ਕਿ ਸਾਨੂੰ ਤੇ ਪਤਾ ਹੀ ਕੋਈ ਨਹੀਂ। ਸਾਡੇ ਲਾਗੇ ਮੁੰਡਾ ਗੁਜ਼ਰ ਗਿਆ ਬਿਜਲੀ ਲੱਗ ਕੇ, ਅਸੀਂ ਉਹਨਾਂ ਦੇ ਘਰ ਸਾਹਮਣੇ ਘਰ ਤੋਂ ਬਾਹਰ ਨਿਕਲੇ ਆ, ਇੱਕਦਮ ਹੀ ਉਹ ਆਣ ਕੇ ਤੇ ਫੈਰ ਚਲਾਉਣ ਲੱਗ ਪਏ। ਫੈਰ ਕੀਤੇ ਆ ਤੇ ਮੈਂ ਕੁਦਰਤੀ ਵੈਸੇ 2 ਮਿੰਟ ਹੀ ਪਹਿਲਾਂ ਘਰ ਵੱਲ ਨੂੰ ਆ ਗਿਆ ਤੇ ਬੇਟਾ ਸਾਡਾ ਸੜਕ ਖਲੋਤਾ ਸੀ, ਨਾਲ ਦੋ ਤਿੰਨ ਬੰਦੇ ਹੋਰ ਖਲੋਤੇ, ਇੱਕ ਦੋ ਮੈਂਬਰ ਪੰਚਾਇਤ ਵੀ ਖਲੋਤੇ। ਬਸ ਉਹਨਾਂ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ। ਉਹ ਵਾਲ ਵਾਲ ਬਚਿਆ ਵਾ, ਡੂੰਘੀ ਜੀ ਪਾ ਕੇ ਥਾਂ ਨੂੰ ਭੱਜਿਆ ਵਾ। ਦਵਾ ਦਵ ਅਸੀਂ ਗੱਡੀ ਤੇ ਮੁੜ ਕੇ, ਮੈਂ ਕਿਹਾ ਗੱਡੀ ਚਾਬੀ ਕਿੱਥੇ? ਮੁੰਡਾ ਮੇਰੇ ਭੱਜਾ। ਮੈਂ ਕਿਹਾ ਕੀ ਗੱਲ, ਸੁੱਖ ਵਾ, ਫੈਰ ਹੋਇਆ? ਕਹਿੰਦਾ ਇਹ ਗੱਡੀ ਫੜਾਓ, ਸਰਪੰਚ ਦੇ ਫੈਰ ਹੋ ਗਏ।
ਕਿੰਨੀ ਕੁ ਗੋਲੀਆਂ ਚੱਲੀਆਂ ਨੇ?
ਗੋਲੀਆਂ ਮੇਰੇ ਖਿਆਲ ਲਗਭਗ 6 ਕਿ 7 ਗੋਲੀਆਂ ਚੱਲੀਆਂ। ਹਾਂਜੀ।
ਕੌਣ ਸੀ, ਕਿਸ ਤਰ੍ਹਾਂ, ਕੋਈ ਬਾਤ ਜਾਣਦੇ ਜੋ ਜਾਂ ਕੀ?
ਨਹੀਂ, ਕੋਈ ਬੰਦੇ ਇੱਧਰ ਪਿੰਡ ਵੱਲੋਂ ਆਏ, ਨੌਸ਼ਹਿਰੇ ਵੱਲੋਂ ਆਏ ਆ ਤੇ ਖੱਬੇ ਵੱਲ ਨੂੰ ਗਏ ਆ। ਮਗਰ ਅਸੀਂ ਗੱਡੀਆਂ ਲਾਈਆਂ ਵੀ ਆ ਉਹਦੇ, ਪਰ ਉਹ ਅੱਧਾ ਅੱਧਾ ਕਿੱਲਾ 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 ਗਾਂਹ ਨਿਕਲੇ। ਸਾਡੀ ਗਾੜੀ ਸੜਕ ਟੁੱਟੀ ਆ ਗਈ, ਅਸੀਂ ਰੋਕੇ, ਗਾੜੀ ਜਿਹੜਾ ਆ ਗਿਆ ਪੱਠੇ ਵਾਲਾ, ਉਹਦਾ ਕਰਕੇ ਹੁਣ ਚਲੋ ਮੁੜ ਕੇ ਸ਼ਿਫਟ ਹੋ ਗਏ, ਸਾਨੂੰ ਦਿਖੇ ਹੀ ਨਹੀਂ। ਭਾਵੇਂ ਪਿੰਡ 'ਚ ਹੀ ਵੜ ਕੇ ਉਹਨੇ ਬਥੇਰੀਆਂ ਗੱਡੀਆਂ 10 15 ਘੇਰੇ ਘੇਰੇ ਘੁਮਾਈਆਂ ਪਿੰਡ ਦੇ, ਪਰ ਨਹੀਂ ਲੱਭੇ ਨਹੀਂ ਸਾਨੂੰ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਬੰਦੇ ਸਾਨੂੰ ਲੱਭਣੇ ਚਾਹੀਦੇ ਆ ਸਾਨੂੰ।
ਜਿਨ੍ਹਾਂ ਨੇ ਅੱਜ ਕੀਤਾ, ਗਾਂਹ ਵੀ ਕਿਤੇ ਕਰ ਸਕਦੇ ਨੇ?
ਹਾਂਜੀ।
ਜਿਨ੍ਹਾਂ ਨੇ ਅੱਜ ਕੁਝ ਕੀਤਾ, ਗਾਂਹ ਵੀ ਕਰ ਸਕਦੇ ਆ?
ਹਾਂਜੀ, ਕਰ ਸਕਦੇ ਆ ਜੀ, ਕਰ ਸਕਦੇ ਆ ਜੀ, ਕੋਈ ਸ਼ੱਕ ਵਾ? ਕਰ ਸਕਦੇ ਆ। ਹਾਂਜੀ। ਇਸ ਤਰ੍ਹਾਂ ਸੀ ਉਹ ਗੁਜ਼ਰਿਆ ਵਾ, ਅਸੀਂ ਉਹਦੇ ਲਈ ਹੋਏ ਆ ਸਾਰੇ ਬੰਦੇ ਵੀ ਕੀ ਹੋ ਸਕਦਾ ਹੁਣ ਗਾਂਹ ਪੁਲਿਸ ਨੂੰ ਫੋਨ ਕਰੀਏ, ਕਿਸ ਤਰ੍ਹਾਂ ਕਰੀਏ। ਉਹ ਜੋਬ ਵੀ ਸਰਕਾਰੀ ਕਰਦਾ ਸੀ, ਬੰਬੀ ਦੇ ਉੱਤੇ ਕਰੰਟ ਲੱਗ ਗਿਆ ਉਹਨੂੰ, ਰਾਤ ਦਾ ਆਇਆ ਹੀ ਨਹੀਂ ਘਰ। ਕਦੀ ਕਿਤੇ ਫੋਨ ਕਰ, ਕਦੀ ਕਿਤੇ ਫੋਨ ਕਰ, ਉਹ ਲੱਭਦੇ ਰਹੇ। ਅਸੀਂ ਉਹਦੇ ਉਧਰ ਰੁੱਝੇ ਆ ਤੇ ਉੱਤੋਂ ਇਹ ਹੋਰ ਹੀ ਆ ਗਏ।
ਉਹਦੀ ਮੌਤ ਕਿਸ ਤਰ੍ਹਾਂ ਹੋਈ ਹੈ?
ਉਹਦੀ ਮੌਤ ਕਰੰਟ ਲੱਗ ਕੇ ਹੋਈ ਹੈ।
ਅੱਛਾ।
ਰਾਤ ਬਿਜਲੀ ਦੇ ਉੱਤੇ ਬੰਬੀ ਤੇ ਗਿਆ ਵਾ, ਉੱਥੋਂ ਸਵੇਰੇ ਵੇਖਿਆ ਵਾ ਜਾ ਕੇ, ਸੁਲੱਖਣ ਆਇਆ ਨਹੀਂ, ਸੜਕ ਤੇ ਵੇਖਿਆ ਤੇ ਮੋਟਰਸਾਈਕਲ ਖਲੋਤਾ। ਉਹਨੂੰ ਜਾ ਕੇ ਤੇ ਅੰਦਰ ਮੁੰਡਾ ਸਾਡਾ ਗਿਆ ਭਤੀਜਾ ਇੱਕ, ਉਹਨੇ ਜਾ ਕੇ ਵੇਖਿਆ ਤੇ ਅੰਦਰ ਪਿਆ ਵਾ। ਉਹਨੇ ਗਾਂਹ ਹੱਥ ਨੀ ਲਾਇਆ, ਪਿਛਾਂਹ ਮੁੜਿਆ। ਫਿਰ ਸਾਨੂੰ ਫੋਨ ਕੀਤਾ ਵੀ ਆਓ ਇੱਧਰ, ਪਤਾ ਨੀ ਕੀ ਹੋ ਗਿਆ ਸੁਲੱਖਣ ਨੂੰ। ਅਸੀਂ ਗਏ ਜੇ ਵੇਖਿਆ ਤੇ ਡੈਥ ਹੋਈ ਉਹਦੀ।
ਉਹ ਕਰੰਟ ਲੱਗ ਗਿਆ ਉਹਨੂੰ?
ਹਾਂ, ਕਰੰਟ ਲੱਗ ਗਿਆ। ਪਤਾ ਨਹੀਂ ਫੇਸ ਪਾਉਣ ਲੱਗਾ, ਤਾਰ ਕੁੰਡੀ ਡਿੱਗ ਪਈ ਉੱਤੇ, ਕੀ ਹੋਇਆ ਕੀ ਨਹੀਂ, ਤੇ ਹੱਥ ਸੜਿਆ ਸੀ। ਕਿਉਂਕਿ ਮੇਰੇ ਕੋਲ ਜਾਇਆ ਨਹੀਂ ਜਾਂਦਾ, ਮੇਰੇ ਗੋਡੇ ਨਹੀਂ ਠੀਕ ਤੇ ਮੈਂ ਮੁੰਡੇ ਮਾਡੇ ਗਏ ਭੱਜ ਭੁੱਜ ਕੇ। ਹਾਂਜੀ।
ਗੁਰਪ੍ਰੀਤ ਸਿੰਘ, ਸਰਪੰਚ ਪਿੰਡ ਨੌਸ਼ਹਿਰਾ ਪੰਨੂੰਆਂ, ਜੋ ਕਿ ਨੌਸ਼ਹਿਰਾ ਪੰਨੂੰਆਂ ਤੋਂ ਲੋਹਕਾ ਨੂੰ ਜਾਂਦੀ ਸੜਕ ਤੇ ਬਾਹਰ ਡੇਰੇ ਤੇ ਰਹਿੰਦਾ ਹੈ। ਅੱਜ ਸਵੇਰੇ 10 ਵਜੇ ਦੇ ਕਰੀਬ ਆਪਣੇ ਘਰ ਦੇ ਬਾਹਰ ਖੜਾ ਸੀ ਤਾਂ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਇਸ ਵੱਲ ਪਿਸਟਲ ਨਾਲ ਫਾਇਰ ਕੀਤੇ ਗਏ। ਕਰੀਬ 5-6 ਫਾਇਰ ਕੀਤੇ ਗਏ, ਜੋ ਇਸ ਦੇ ਘਰ ਦੀ ਦੀਵਾਰ ਔਰ ਦਰਵਾਜ਼ੇ ਵਿੱਚ ਲੱਗੇ ਹਨ। ਇਹਨਾਂ ਵੱਲੋਂ ਜਿਹੜਾ ਹੈ ਪੁਲਿਸ ਥਾਣਾ ਸਰਹਾਲੀ ਵਿਖੇ ਇਨਫੋਰਮ ਕੀਤਾ ਗਿਆ, ਜੋ ਤੁਰੰਤ SHO ਥਾਣਾ ਸਰਹਾਲੀ, ਮੈਂ ਔਰ DSP D Rajinder Minhas ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਦੇ ਵਕੂਆ ਦਾ ਜਿਹੜਾ ਹੈ ਸਾਰਾ ਮੁਲਾਹਜ਼ਾ ਕੀਤਾ ਗਿਆ। ਮੌਕੇ ਤੋਂ ਸਾਨੂੰ ਜਿਹੜੇ ਉਹ ਤਿੰਨ ਖੋਲ ਕਾਰਤੂਸ ਪਿਸਟਲ ਦੇ ਬਰਾਮਦ ਹੋਏ ਆ, ਇਹ ਜਿਹੜੇ ਅਣਪਛਾਤੇ ਨੌਜਵਾਨ ਹੈ, ਇਹ ਲਗਭਗ ਆਇਡੈਂਟੀਫਾਈ ਹੋ ਚੁੱਕੇ ਹੈ। ਜਲਦੀ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ 41 ਅੰਡਰ ਸੈਕਸ਼ਨ 109 BNS ਔਰ 25 ਆਰਮਜ਼ ਐਕਟ ਦਰਜ ਰਜਿਸਟਰ ਥਾਣਾ ਸਰਹਾਲੀ ਵਿਖੇ ਕੀਤਾ ਗਿਆ ਹੈ।